ਗੱਲ ਕਰਾਂਗੇ ਪੰਜਾਬ ਸਰਕਾਰ ਦੀ ਭ੍ਰਿਸ਼ਟਾਚਾਰ ਨੀਤੀ ਨੂੰ, ਕਿਵੇਂ ਸੇਲ ਟੈਕਸ ਡਿਪਾਰਟਮੈਂਟ ਦੇ ਦੋ ਅਹਿਮ ਅਧਿਕਾਰੀ ਮਨਜੀਤ ਸਿੰਘ ਚੀਮਾ ਐਡੀਸ਼ਨਲ 1, ਜੋ ਆਈਏਐਸ ਦੀ ਪੋਸਟ ਤੇ ਪੀਸੀਐਸ ਅਧਿਕਾਰੀ ਨਿਯੁਕਤ ਕੀਤਾ ਹੋਇਆ, ਔਰ ਦੂਸਰਾ ਹੈਗਾ ਸੇਲ ਟੈਕਸ ਡਿਪਾਰਟਮੈਂਟ ਦਾ ਡਾਇਰੈਕਟਰ ਜਸਕਰਨ ਬਰਾੜ, ਜਿਹਦੀ ਮੈਂ ਕਈ ਵਾਰੀ ਰਿਕੁਐਸਟ ਸੀਐਮ ਸਾਹਿਬ ਨੂੰ ਤੇ ਪ੍ਰਿੰਸੀਪਲ ਸੈਕਟਰੀ ਨੂੰ, ਚੀਫ ਸੈਕਟਰੀ ਨੂੰ ਕਰ ਚੁੱਕਾ ਹਾਂ ਕਿ ਇਹਦੀ ਨਿਯੁਕਤੀ ਗਲਤ ਹੋਈ ਹੈ, ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਇਹਦੀਆਂ ਇਨਕੁਆਇਰੀਆਂ ਪੈਂਡਿੰਗ ਹੈ, ਇਹਨੂੰ ਹਟਾਇਆ ਜਾਵੇ ਤੇ ਇਹਦੀ ਕਰੋੜਾਂ ਅਰਬਾਂ ਰੁਪਏ ਦੀ ਜਿਹੜੀ ਇਹਨੇ ਸੰਪਤੀ ਬਣਾਈ ਹੈ, ਉਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੀ ਤਨਖਾਹ ਕਿੰਨੀ ਹੈ ਤੇ ਇਹਦੇ ਕੋਲ ਸੰਪਤੀ ਕਿੰਨੀ ਹੈ। ਇਹਨੇ ਪਿੱਛੇ ਜਿਹੇ ਵਿਆਹ ਕਰਿਆ, ਕਰੋੜਾਂ ਰੁਪਏ ਉਹਦੇ ਤੇ ਲਾਇਆ, ਸਾਰਾ ਕੁਝ ਇਹਦਾ ਔਨ the record investigation ਹੋਣੀ ਚਾਹੀਦੀ ਹੈ। ਜਿਵੇਂ ਕਿ ਸੇਲ ਟੈਕਸ ਡਿਪਾਰਟਮੈਂਟ ਦੇ ਵਿੱਚ ਜਦੋਂ ਮਨਜੀਤ ਸਿੰਘ ਚੀਮਾ ਦੀ ਨਿਯੁਕਤੀ ਹੋਈ ਹੈ, ਉਸ ਤੋਂ ਬਾਅਦ ਐਫਸੀਟੀ ਦੀ ਦੇਖ ਰੇਖ ਹੇਠ ਐਡੀਸ਼ਨਲ 1 ਮਨਜੀਤ ਸਿੰਘ ਚੀਮਾ ਨੂੰ ਮੈਂ ਮੰਗਲ ਅਮਰ ਟਰਾਂਸਪੋਰਟਰ ਦਾ ਜਿਹੜਾ ਪਾਸਰ ਹੈ, ਸੰਚਾਲਕ ਹੈ, ਉਹਦੀਆਂ ਇੱਕ ਰੇਡ ਕਰਵਾਈ ਸੀਗੀ ਤੇ ਉਸ ਰੇਡ ਦੇ ਵਿੱਚ ਉਹਦੇ ਕੰਪਿਊਟਰ ਚੱਕੇ ਗਏ ਸੀ, ਜਿਹੜੇ ਫੋਰੈਂਸਿਕ ਲੈਬ ਦੇ ਵਿੱਚ ਗਏ ਤੇ ਫੋਰੈਂਸਿਕ ਲੈਬ ਦੀ ਰਿਪੋਰਟ ਆਈ ਨੂੰ ਵੀ ਕਈ ਮਹੀਨੇ ਹੋ ਗਏ। ਲੇਕਿਨ ਮੈਂ ਉਸ ਤੋਂ ਬਾਅਦ ਦੋ ਵਾਰੀ ਰਿਮਾਈਂਡਰ ਦੇ ਚੁੱਕਾ ਮਨਜੀਤ ਸਿੰਘ ਚੀਮਾ ਐਡੀਸ਼ਨਲ 1 ਅਧਿਕਾਰੀ ਨੂੰ ਸੇਲ ਟੈਕਸ ਡਿਪਾਰਟਮੈਂਟ ਦੇ ਨੂੰ ਕਿ ਇਹਦੇ ਤੇ ਕਾਰਵਾਈ ਕਰੋ। ਮੇਰੀ ਕੰਪਲੇਂਟ ਕਈ ਮਹੀਨਿਆਂ ਤੋਂ ਪੈਂਡਿੰਗ ਪਈ ਹੈ, ਜਦ ਕਿ 3 ਦਿਨ ਪਹਿਲਾਂ ਚੀਫ ਸੈਕਟਰੀ ਨੇ ਇੱਕ ਡਾਇਰੈਕਸ਼ਨ ਦਿੱਤੀ, ਚਿੱਠੀ ਕੱਢੀ ਕਿ 26 ਮਾਰਚ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਕੰਪਲੇਂਟਾਂ ਪੈਂਡਿੰਗ ਪਈਆਂ, ਉਹਨਾਂ ਤੇ ਐਕਸ਼ਨ ਲਓ, ਨਹੀਂ ਤਾਂ ਤੁਹਾਡਾ ਹੀ ਖੈਰ ਨਹੀਂ। ਤਾਂ ਉਹਦੇ ਉੱਤੇ ਮੈਂ 25 ਮਾਰਚ 2025 ਨੂੰ ਮਨਜੀਤ ਸਿੰਘ ਚੀਮਾ ਪੀਸੀਐਸ ਅਧਿਕਾਰੀ, ਜਿਸ ਨੂੰ ਮੈਂ ਫੋਨ ਕਰਿਆ 9872910004 ਸਰਕਾਰੀ ਨੰਬਰ ਤੇ, ਤਾਂ ਕੁਝ ਦਿਨ ਪਹਿਲਾਂ ਉਸਨੇ ਮੈਨੂੰ ਕਿਹਾ, ਮੇਰੇ ਫੋਨ ਤੇ ਫੋਨ ਨਾ ਕਰਿਆ ਕਰ, ਤੇਰੇ ਪਿਓ ਦਾ ਫੋਨ ਨੰਬਰ ਹੈ, ਸਰਕਾਰ ਨੇ ਤੈਨੂੰ ਨਿਯੁਕਤ ਕੀਤਾ, ਸੇਵਾਵਾਂ ਦਿੱਤੀਆਂ, ਸਰਕਾਰ ਦਾ ਨੌਕਰ ਹੈ, ਸਾਡਾ ਵੀ ਨੌਕਰ ਹੈ, ਕਿਉਂਕਿ ਅਸੀਂ ਸਰਕਾਰ ਦੇ ਹਿੱਤਾਂ 'ਚ ਸਰਕਾਰ ਦੀ ਭ੍ਰਿਸ਼ਟਾਚਾਰ ਨੀਤੀ ਦੇ ਤਹਿਤ ਤੈਨੂੰ ਕੰਪਲੇਂਟ ਦਿੱਤੀ ਹੈ ਤੇ ਉਹਦੇ ਤੇ ਅਸੀਂ ਪ੍ਰੂਵ ਕਰ ਚੁੱਕਾ ਕਿ ਉਹ ਕਰੋੜਾਂ ਰੁਪਏ ਦਾ ਪਾਸਰ ਚੋਰੀ ਕਰਵਾਉਂਦਾ ਹੈ। ਅੱਜ ਵੀ 27 ਮਾਰਚ 2025 ਨੂੰ ਵੀ ਮੰਗਲ ਅਮਰ ਟਰਾਂਸਪੋਰਟ ਹਰ ਰੋਜ਼ 100 ਗੱਡੀ ਦਾ ਕੰਮ ਕਰਦੀ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ। ਜਿਵੇਂ ਭੁਪਿੰਦਰ ਸਿੰਘ ਈਟੀਓ ਆਪਣੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਬੈਠਾ ਹੈ, ਉਹਦੀ ਨਿਯੁਕਤੀ ਹੈ ਜਿਹੜੀ ਉਹ ਗਲਤ ਆ, ਉਹਨੂੰ ਬਾਹਰ ਭੇਜਣਾ ਚਾਹੀਦਾ ਹੈ, ਕਿਉਂਕਿ ਲੋਕਲ ਹੈ। ਉਵੇਂ ਜੇਕਰ ਉਹ ਨੈਣਾ ਦੇਵੀ ਟਰਾਂਸਪੋਰਟ ਦੇ ਬਲਜਿੰਦਰ ਨੂੰ ਸਪੋਰਟ ਕਰਦਾ, ਉਵੇਂ ਜੇਕਰ ਮੈਡਮ ਈਟੀਸੀ ਭਾਗ ਸਿੰਘ, ਅਮਿਤ ਚਰਾਇਆ ਈਟੀਓ, ਜਿਹਨੇ 17 ਕਰੋੜ ਦਾ ਆਈਟੀਸੀ ਦਿੱਤੇ ਮਗਰੋਂ ਵੀ ਉਹਨੂੰ ਅਸੀਂ ਕੰਪਲੇਂਟਾਂ ਦੇ ਰਹੇ ਹਾਂ ਕਿ ਹਰ ਰੋਜ਼ 15-18 ਟਨ ਕੱਚੇ ਦਾ ਕੰਮ ਕਾਕੂ ਨਾਗਪਾਲ ਟਰਾਂਸਪੋਰਟ ਕਰਦੀ ਹੈ, ਲੇਕਿਨ ਉਹ ਉਹਨਾਂ ਅਧਿਕਾਰੀਆਂ ਦੀ ਮੋਟੀ ਸਾਂਠ-ਗਾਂਠ ਹੈ ਅਮਿਤ ਚਰਾਏ ਦੀ। ਉਹ ਉਹਨਾਂ ਟਰਾਂਸਪੋਰਟਰਾਂ ਤੇ ਰੇਡ ਨਹੀਂ ਕਰਦਾ ਜਿਹੜੇ ਬੰਦੇ ਉਹਨੂੰ ਰੁਪਈਏ ਨਹੀਂ ਦਿੰਦੇ, ਸਿਰਫ ਉਹਨਾਂ ਨੂੰ ਪਰੇਸ਼ਾਨ ਕਰਕੇ ਆਪਦੇ ਤੱਕ ਲੈ ਕੇ ਆਉਂਦਾ ਹੈ।
ਉਵੇਂ ਜੇਕਰ ਮੋਬਾਈਲ ਵਿੰਗ ਦੇ ਈਟੀਓ ਹੈ ਜਿਹੜੇ, ਚਾਹੇ ਉਹ ਸੰਦੀਪ ਹੈ, ਚਾਹੇ ਪੰਕਜ ਹੈ, ਚਾਹੇ ਰਵਿੰਦਰ ਜਾਂ ਜੋ ਹੋਰ ਵੀ ਹੈ, ਚਾਹੇ ਇਹ ਤਿੰਨੇ ਚਾਰੇ ਹੈ ਭੁਪਿੰਦਰ ਈਟੀਓ, ਜਦੋਂ ਇਹਨਾਂ ਦੀ ਡਿਊਟੀ ਹੈ, ਸਟੇਟ ਬਾਰਡਰ ਹੈ ਬਠਿੰਡਾ, ਫਾਜ਼ਿਲਕਾ, ਇਹਨਾਂ ਦਾ ਜਿਹੜਾ ਏਰੀਆ ਉਹ ਜੀਰੇ ਤੋਂ ਲੈ ਕੇ ਡੱਬਵਾਲੀ ਮੰਡੀ ਤੱਕ ਹੈ, ਲੇਕਿਨ ਇਹਨਾਂ ਨੇ ਇੱਧਰ ਕਦੇ ਕੋਈ ਕੰਪਲੇਂਟ ਆ ਜੇ ਤਾਂ ਭਾਵੇਂ ਗੱਡੀ ਫੜਨ ਆ ਜਾਣ। ਹਰ ਰੋਜ਼ ਸੈਂਕੜੇ ਗੱਡੀਆਂ ਲੋਹੇ ਦਾ ਕਾਰੋਬਾਰ, ਸਰ੍ਹੋਂ ਦਾ, ਤੇਲ ਦਾ ਤੇ ਹੋਰ ਕਈ ਇਸਪਾਤ ਹੈਗੇ ਜਿਹੜੇ ਕਾਰੋਬਾਰ ਹੁੰਦੇ ਆ। ਵੈਟ ਲੱਗਣ, ਜਦੋਂ ਜੀਐਸਟੀ ਲੱਗਿਆ, ਉਸ ਤੋਂ ਪਹਿਲਾਂ ਤਿੰਨ ਬਾਰਡਰ ਹੁੰਦੇ ਸੀਗੇ ਸਟੇਟ ਦੇ ਬਾਰਡਰ ਦੇ, ਜਿੱਥੋਂ ਰੋਜ਼ ਦੀ 2-2 ਕਰੋੜ ਰੁਪਏ ਤੋਂ ਵੱਧ ਦਾ ਮਾਲੀਆ ਸਰਕਾਰ ਨੂੰ ਆਉਂਦਾ ਸੀ। ਜਦੋਂ ਤੋਂ ਵੈਟ ਖਤਮ ਹੋ ਗਿਆ, ਜੀਐਸਟੀ ਆ ਗਈ, ਜੀਐਸਟੀ ਤੋਂ ਬਾਅਦ ਬਾਰਡਰ ਚੱਕ ਤੇ, ਤਾਂ ਮੋਬਾਈਲ ਵਿੰਗ ਦੇ ਅਧਿਕਾਰੀ ਜਿਹੜੇ ਸਿੱਧੇ ਟਰਾਂਸਪੋਰਟਰਾਂ ਨਾਲ ਸੰਪਰਕ 'ਚ ਹੈ ਜਸਕਰਨ ਬਰਾੜ ਦੇ, ਜਸਕਰਨ ਬਰਾੜ ਕਈ ਟਰਾਂਸਪੋਰਟਰਾਂ ਨੂੰ ਮਾਨਸਾ, ਬਠਿੰਡਾ, ਫਾਜ਼ਿਲਕਾ, ਮਲੋਟ, ਅਬੋਹਰ ਇਹ ਚਲਾ ਰਿਹਾ ਡਾਇਰੈਕਟ, ਔਰ ਕਰੋੜਾਂ ਰੁਪਏ ਦੀ ਹਰ ਰੋਜ਼ ਦੀ ਜੀਐਸਟੀ ਦੀ ਚੋਰੀ ਹੈ ਜਿਹੜੀ ਉਹ ਹੋ ਰਹੀ ਹੈ। ਮੈਂ ਸੀਐਮ ਸਾਹਿਬ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਰਿਕੁਐਸਟ ਕਰਦਾ ਕਿ ਜਿਵੇਂ ਆਮ ਆਦਮੀ ਪਾਰਟੀ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਐਕਟਿਵ ਹੋਣ ਦਾ ਜੋ ਇੱਕ ਮੂਡ ਦਿਖਾਇਆ ਹੈ, ਉਹਦੇ ਤਹਿਤ ਮੈਂ ਇੱਕ ਰਿਕੁਐਸਟ ਕਰਦਾ ਕਿ ਸੇਲ ਟੈਕਸ ਡਿਪਾਰਟਮੈਂਟ ਜੋ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ, ਅਹਿਮ ਖਜ਼ਾਨੇ ਦੀ ਭੂਮਿਕਾ ਨਿਭਾਉਣ ਵਾਲਾ ਹੈ, ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਅਧਿਕਾਰੀਆਂ ਨੂੰ ਹਟਾ ਕੇ ਇਹਨਾਂ ਦੀ ਇਨਕੁਆਇਰੀ ਕਰਕੇ ਜਿਹੜੀ ਚੋਰੀ ਹੈ ਹਰ ਰੋਜ਼ ਦੀ ਸੇਲ ਟੈਕਸ ਦੀ, ਉਹਨੂੰ ਰੋਕਿਆ ਜਾਵੇ। ਇਹਨਾਂ ਅਧਿਕਾਰੀਆਂ ਨੂੰ ਜਦੋਂ ਵੀ ਕੋਈ ਸ਼ਿਕਾਇਤ ਦਿੰਦੇ ਆ ਤੇ ਇਹ ਉਹਦੇ ਤੇ ਕਾਰਵਾਈ ਨਹੀਂ ਕਰਦੇ, ਉਲਟਾ ਟਰਾਂਸਪੋਰਟਰ ਨੂੰ ਕਹਿੰਦੇ ਤੇਰੀ ਗੱਡੀ ਇੱਧਰ ਦੀ ਕੱਢ ਲਾ। ਅੱਜ ਅਸੀਂ ਪਿਛਲੇ ਕੁਝ ਦਿਨਾਂ ਤੋਂ, ਪਿਛਲੇ 1 ਮਹੀਨੇ ਤੋਂ ਮੈਂ ਸੇਲ ਟੈਕਸ ਡਿਪਾਰਟਮੈਂਟ ਹਰਿਆਣੇ ਦੇ ਸਰਸਾ ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਹੈ, ਉਹਨਾਂ ਨੂੰ ਵਿਜੀਲੈਂਸ ਦੇ ਹਵਾਲੇ ਕਰ ਚੁੱਕਾ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇੱਧਰੋਂ ਵਿਜੀਲੈਂਸ ਦੇ ਹਵਾਲੇ ਕਰਨ ਤੋਂ ਬਾਅਦ ਫਰੀ ਹੋ ਜਾਊਂਗਾ। ਇੱਧਰ ਅਸੀਂ ਸੇਲ ਟੈਕਸ ਡਿਪਾਰਟਮੈਂਟ ਦੀ ਅਹਿਮ ਚੋਰੀ ਰੋਕਣ 'ਚ ਆਪਣੀ ਕਾਮਯਾਬੀ ਲੈ ਚੁੱਕੇ ਹਾਂ। ਉਵੇਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਮੈਂ ਸੇਲ ਟੈਕਸ ਡਿਪਾਰਟਮੈਂਟ ਦੇ ਮੰਤਰੀ ਨੂੰ ਕਈ ਵਾਰੀ ਰਿਕੁਐਸਟ ਕਰ ਚੁੱਕਾ, ਲੇਕਿਨ ਸਰਦਾਰ ਹਰਪਾਲ ਸਿੰਘ ਚੀਮਾ ਉਹਨਾਂ ਤੇ ਕਾਰਵਾਈ ਨਹੀਂ ਕਰਨੀ ਚਾਹੁੰਦੇ। ਤਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲੂੰਗਾ ਤੇ ਸੇਲ ਟੈਕਸ ਡਿਪਾਰਟਮੈਂਟ ਦੇ ਅਧਿਕਾਰੀਆਂ ਤੇ ਕਾਰਵਾਈ ਕਰਾਉਣ ਦੀ ਆਪਣੀ ਰਿਕੁਐਸਟ ਕਰੂੰਗਾ। ਇੰਨਾ ਹੀ ਕਹਿੰਦੇ ਹੋਏ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।